ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਇਸ ਐਂਗਲ ਤੋਂ ਤੁਸੀਂ ਫੋਟੋ ਖਿੱਚ ਲਓ, ਕਿਉਂਕਿ ਹੁਣ ਨਵਾਂ ਕੰਮ ਸ਼ੁਰੂ ਹੋਣ ਲੱਗਿਆ। ਇੱਥੇ ਹੈਰੀਟੇਜ ਸਟਰੀਟ ਬਣ ਜਾਣੀ ਹੈ। ਉਦਘਾਟਨ ਹੈ ਮਾਨਯੋਗ ਭਗਵੰਤ ਮਾਨ ਜੀ ਨੇ ਕਰਤਾ ਤੇ ਉਸ ਤੋਂ ਬਾਅਦ ਹੈ ਇਕੱਲਾ ਉਦਘਾਟਨ ਨਹੀਂ ਕੀਤਾ ਤੇ ਕੰਮ ਵੀ ਸ਼ੁਰੂ ਹੋ ਗਿਆ। ਇਹ ਵੀ ਵਧੀਆ ਚੀਜ਼ ਹੈ, ਇੱਥੇ ਸਾਰਾ ਕੁਝ ਵਧੀਆ ਬਣ ਜੂ, ਕਿਉਂਕਿ ਬਿਲਕੁਲ ਸਾਹਮਣੇ ਨੈਸ਼ਨਲ ਹਾਈਵੇ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇੱਥੋਂ ਸੰਗਤਾਂ ਜਿਹੜੀ ਜਾਇਆ ਕਰਨਗੀਆਂ ਇੱਧਰ ਉੱਧਰ ਹਿਮਾਚਲ ਨੂੰ, ਚੰਡੀਗੜ੍ਹ ਨੂੰ, ਉਹ ਵੀ ਇੱਥੋਂ ਦੇਖਿਆ ਕਰਨਗੀਆਂ। ਤੇ ਇੱਥੇ ਨਵਾਂ ਕਿਆ ਬਣੂਗਾ, ਇਹ ਤਾਂ ਹਜੇ ਕੁਝ ਪਤਾ ਨਹੀਂ। ਹੈਰੀਟੇਜ ਸਟਰੀਟ ਹੈ ਕਿਤੇ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਹੈ ਨਾ, ਉੱਦਾਂ ਹੀ ਸੇਮ ਇੱਥੇ ਬਣ ਜਾਣਾ। ਪਰ ਨਵੀਂ ਚੀਜ਼ ਦਾ ਵੀ ਵਧੀਆ ਗੱਲ ਹੈ, ਉਹਦਾ ਸਵਾਗਤ ਹੈ ਨਵੀਂ ਚੀਜ਼ ਦਾ, ਤੇ ਪੁਰਾਣੀ ਚੀਜ਼ ਨੂੰ ਅਸੀਂ ਜ਼ਰੂਰ ਮਿਸ ਕਰਾਂਗੇ। ਇਸ ਕਰਕੇ ਇਸ ਫੋਟੋ ਨੂੰ, ਇਸ ਵੀਡੀਓ ਨੂੰ ਇੱਥੋਂ ਇਸ ਐਂਗਲ ਤੋਂ ਜ਼ਰੂਰ ਤੁਸੀਂ ਕੈਪਚਰ ਕਰ ਲਓ। ਕਿਆ ਪਤਾ ਤੁਹਾਨੂੰ ਕੁਝ ਸਮੇਂ ਬਾਅਦ ਐਦਾਂ ਚੀਜ਼, ਇਹ ਚੀਜ਼ ਨਾ ਦੇਖਣ ਨੂੰ ਮਿਲੇ, ਹਨਾ। ਮਿਸ ਵੀ ਕਰਾਂਗੇ ਅਸੀਂ, ਸਵਾਗਤ ਹੈ ਨਵੀਂ ਚੀਜ਼ ਦਾ ਹੀ, ਪਰ ਪੁਰਾਣੀ ਚੀਜ਼ ਨੂੰ ਮਿਸ ਵੀ ਕਰਾਂਗੇ।